ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਵੇਲੇ ਰਾਤ ਦੇ ਤਕਰੀਬਨ ਪੌਣੇ ਇੱਕ ਨੌ ਵੱਜ ਰਹੇ ਨੇਗੇ ਤੇ ਉੱਨੀ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਬੀਤ ਚੁੱਕਿਆ। ਪਹਿਲਾਂ ਗੱਲ ਡੈਮਾਂ ਦੀ ਕਰਾਂਗੇ, ਬਾਅਦ ਚ ਮੌਸਮ ਦੀ ਕਰਾਂਗੇ। ਸਭ ਤੋਂ ਪਹਿਲਾਂ ਪੌਂਗ ਡੈਮ ਦੀ ਗੱਲ ਕਰ ਲਈਏ ਤੇ ਅੱਜ ਜਿਹੜਾ ਸਵੇਰੇ ਤੇਰਾਂ ਸੌ ਤਿਰਾਸੀ ਫੁੱਟ ਨੂੰ ਪਾਰ ਕਰ ਗਿਆ ਸੀ। ਸਵੇਰ ਵੇਲੇ ਉਹਦੇ ਵਿੱਚ ਪਾਣੀ ਆ ਰਿਹਾ ਸੀ ਪਚਾਨਵੇਂ ਹਜ਼ਾਰ ਕਿਊਸਕ ਤੋਂ ਜ਼ਿਆਦਾ, ਪਰ ਸ਼ਾਮ ਹੁੰਦਿਆਂ ਹੁੰਦਿਆਂ ਪਾਣੀ ਦੀ ਮਿਕਦਾਰ ਜਿਹੜਾ ਪਿੱਛੋਂ ਆ ਰਿਹਾ ਸੀ ਉਹ ਛਿਆਹਠ ਹਜ਼ਾਰ ਕਿਊਸਕ ਤੋਂ ਕੁਝ ਉੱਪਰ ਰਹਿ ਗਿਆ। ਜਿਹੜਾ ਅੱਜ ਸ਼ਾਮ ਤੱਕ ਪੌਂਗ ਡੈਮ ਤੋਂ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸੀ ਉਹ ਲਗਭਗ ਲਗਭਗ ਸੱਠ ਹਜ਼ਾਰ ਕਿਊਸਕ ਦੇ ਕਰੀਬ ਸੀ, ਪਰ ਕੱਲ੍ਹ ਨੂੰ ਵੀਹ ਅਗਸਤ ਦੀ ਸਵੇਰੇ ਛੇ ਵਜੇ ਉਹਦੇ ਵਿੱਚ ਛੇ ਹਜ਼ਾਰ ਕਿਊਸਕ ਦਾ ਹੋਰ ਵਾਧਾ ਕੀਤਾ ਜਾਊ, ਸ਼ਾਮ ਨੂੰ ਛੇ ਹਜ਼ਾਰ ਕਿਊਸਕ ਦਾ ਹੋਰ ਵਾਧਾ ਕੀਤਾ ਜਾਊ ਤੇ ਇੱਕੀ ਅਗਸਤ ਦੋ ਹਜ਼ਾਰ ਪੱਚੀ ਦੀ ਸਵੇਰ ਤੱਕ ਜਿਹੜਾ ਪੌਂਗ ਡੈਮ ਤੋਂ ਪਾਣੀ ਬਿਆਸ ਦੇ ਵਿੱਚ ਛੱਡਿਆ ਜਾ ਰਿਹਾ ਉਹ ਪਝੱਤਰ ਹਜ਼ਾਰ ਕਿਊਸਕ ਕੀਤਾ ਜਾਣਾਗਾ। ਦੂਜਾ ਭਾਖੜਾ ਡੈਮ, ਜਿਹਦੇ ਵਿੱਚ ਅੱਜ ਪਾਣੀ ਦਾ ਪੱਧਰ ਸਵੇਰੇ ਸੋਲਾਂ ਸੌ ਪੈਂਹਠ ਫੁੱਟ ਨੂੰ ਪਾਰ ਕਰ ਗਿਆ ਸੀ। ਪਿੱਛੋਂ ਪਾਣੀ ਪੈਂਹਠ ਹਜ਼ਾਰ ਕਿਊਸਕ ਤੋਂ ਜ਼ਿਆਦਾ ਆ ਰਿਹਾ ਸੀ ਸਵੇਰੇ ਤੇ ਛੱਡਿਆ ਜਾ ਰਿਹਾ ਸੀਗਾ ਬੱਤੀ ਹਜ਼ਾਰ ਕਿਊਸਕ ਦੇ ਕਰੀਬ। ਇਹ ਟਰਬਾਈਨਾਂ ਦੇ ਰਾਹੀਂ ਜਿੱਥੇ ਬਿਜਲੀ ਜਨਰੇਟ ਹੁੰਦੀ ਉਹਦੇ ਵਿੱਚ ਦੀ ਬੱਤੀ ਹਜ਼ਾਰ ਕਿਊਸਕ ਦੇ ਕਰੀਬ ਪਾਣੀ ਛੱਡਿਆ ਜਾ ਰਿਹਾ ਸੀ, ਪਰ ਦੁਪਹਿਰੇ ਤਿੰਨ ਵਜੇ ਅੱਜ ਭਾਖੜਾ ਡੈਮ ਦੇ ਫਲੱਡ ਗੇਟ ਵੀ ਥੋੜੇ ਜਿਹੇ ਖੋਲੇ ਗਏ ਨੇਗੇ। ਸੋ ਓਵਰਆਲ ਟੋਟੈਲਿਟੀ ਦੇ ਵਿੱਚ ਭਾਖੜਾ ਡੈਮ ਤੋਂ ਜਿਹੜਾ ਪਾਣੀ ਥੱਲੇ ਛੱਡਿਆ ਜਾ ਰਿਹਾ ਉਹ ਪੰਤਾਲੀ ਹਜ਼ਾਰ ਕਿਊਸਕ ਆ, ਪਰ ਇਹ ਪੰਤਾਲੀ ਹਜ਼ਾਰ ਕਿਊਸਕ ਫਲੱਡ ਗੇਟਾਂ ਦੇ ਵਿੱਚ ਦੀ ਨਹੀਂ ਹੈਗਾ। ਇਹ ਜਿਹੜਾ ਬਿਜਲੀ ਦੀ ਜਨਰੇਸ਼ਨ ਹੋ ਰਹੀ ਆ ਉਹਦੇ ਵਿੱਚ ਦੀ ਤੇ ਬਾਕੀ ਉੱਪਰ ਦੀ, ਤੇ ਜਿਹੜਾ ਇਹ ਪਾਣੀ ਸਤਲੁਜ ਦੇ ਵਿੱਚ ਆਊਗਾ ਇਹਦਾ ਲਗਭਗ ਤੇਈ ਹਜ਼ਾਰ ਕਿਊਸਕ ਦੇ ਕਰੀਬ ਤਾਂ ਨਹਿਰਾਂ ਦੇ ਵਿੱਚ ਹੀ ਜਾਊਗਾ। ਇੱਕ ਭਾਖੜਾ ਨਹਿਰ ਦੇ ਵਿੱਚ ਜਾਊਗਾ ਤੇ ਦੂਜਾ ਜਿਹੜਾ ਸਰਹੰਦ ਕਨਾਲ ਆ ਜਿਹਨਾਂ ਨਾਲ ਮਾਲਵਾ ਸਾਰਾ ਸਿੰਜਿਆ ਜਾਂਦਾ ਉਹਦੇ ਵਿੱਚ ਦੀ ਆਊਗਾ। ਸਵੇਰ ਤੱਕ ਬੱਤੀ ਹਜ਼ਾਰ ਕਿਊਸਕ ਜਿਹੜਾ ਪਾਣੀ ਸੀਗਾ ਉਹ ਛੱਡਿਆ ਜਾ ਰਿਹਾ ਸੀਗਾ। ਉਹ ਬੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਤੇਈ ਹਜ਼ਾਰ ਕਿਊਸਕ ਦੇ ਕਰੀਬ ਨਹਿਰਾਂ ਲੈ ਜਾਂਦੇ ਸੀ ਤੇ ਬਾਕੀ ਬਚਦਾ ਜਿਹੜਾ ਪਿੱਛੇ ਨੌ ਦਸ ਹਜ਼ਾਰ ਕਿਊਸਕ ਸਤਲੁਜ ਚੱਲ ਰਿਹਾ ਸੀਗਾ। ਤੇ ਪੰਤਾਲੀ ਹਜ਼ਾਰ ਚੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਤੇਈ ਹਜ਼ਾਰ ਜਦੋਂ ਨਹਿਰਾਂ 'ਚ ਜਾਊਗਾ ਤਾਂ ਬਾਕੀ ਵੀਹ ਬਾਈ ਹਜ਼ਾਰ ਕਿਊਸਕ ਸਤਲੁਜ ਦੇ ਵਿੱਚ ਆਊਗਾ ਤੇ ਵੀਹ ਬਾਈ ਹਜ਼ਾਰ ਕਿਊਸਕ ਦੇ ਨਾਲ ਸਤਲੁਜ ਦੇ ਵਿੱਚ ਕੋਈ ਵੱਡਾ ਅਸਰ ਜਿਹੜਾ ਨਹੀਂ ਪੈਣਾ। ਪਰ ਇਹ ਰਾਈਟ ਟਾਈਮ ਸੀ ਇਹ ਡਿਸੀਜਨ ਲੈਣ ਦਾ ਕਿ ਫਲੱਡ ਗੇਟ ਖੋਲ ਦੇਣੇ ਚਾਹੀਦੇ ਨੇ, ਕਿਉਂਕਿ ਅਗਲਾ ਸਿਸਟਮ ਤਕੜਾ ਲੱਗਦਾ ਜਾਪ ਰਿਹਾ ਜਿਹੜਾ ਤੇਈ ਤੋਂ ਸਤਾਈ ਅਠਾਈ ਅਗਸਤ ਦੇ ਦਰਮਿਆਨ ਲੱਗਣਾ ਮੀਂਹ ਵਾਲਾ। ਸੋ ਉਦੋਂ ਪਹਾੜਾਂ ਦੇ ਵਿੱਚ ਜੇ ਜ਼ਿਆਦਾ ਮੀਂਹ ਪੈ ਗਏ ਤਾਂ ਫਿਰ ਸਿਚੁਏਸ਼ਨ ਕੁਝ ਹੋਰ ਹੋ ਸਕਦੀ ਆ। ਸੋ ਇਹ ਸਹੀ ਟਾਈਮ ਤੇ ਸਹੀ ਫੈਸਲਾ ਜਿਹੜਾ ਲਿਆ ਗਿਆ। ਥੀਨ ਡੈਮ ਆ ਜਿਹਦਾ ਜਿਹਦੀ ਕਪੈਸਿਟੀ ਸਤਾਰਾਂ ਸੌ ਬੱਤੀ ਫੁੱਟ ਆ ਰਾਵੀ ਦੇ ਉੱਪਰ ਆ, ਤੇ ਉਹਦੇ ਵਿੱਚ ਪਾਣੀ ਦਾ ਪੱਧਰ ਅੱਜ ਸਵੇਰੇ ਸਤਾਰਾਂ ਸੌ ਪੰਦਰਾਂ ਫੁੱਟ ਨੂੰ ਪਾਰ ਕਰ ਗਿਆ ਸੀ ਤੇ ਪਿੱਛੋਂ ਉਹਦੇ ਵਿੱਚ ਪਾਣੀ ਸਵੇਰੇ ਆ ਰਿਹਾ ਸੀ ਚੌਂਤੀ ਹਜ਼ਾਰ ਕਿਊਸਕ ਤੋਂ ਥੋੜਾ ਜ਼ਿਆਦਾ ਤੇ ਛੱਡਿਆ ਜਾ ਰਿਹਾ ਸੀਗਾ ਇਕਿਆਸੀ ਸੌ ਕਿਊਸਕ ਦੇ ਕਰੀਬ। ਉਹ ਵੀ ਹੌਲੀ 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 ਜਿਹੜਾ ਭਰਦਾ ਜਾ ਰਿਹਾ ਤੇ ਅਗਲੇ ਸਿਸਟਮ ਲੱਗਣ ਤੱਕ ਉਹਦੇ ਵੀ ਭਰਨ ਦੇ ਅਸਾਰ ਜਿਹੜਾ ਬਣਦੇ ਜਾ ਰਹੇ ਨੇ। ਸੋ ਕੁੱਲ ਮਿਲਾ ਕੇ ਕਹਾਣੀ ਇਹ ਆ ਕਿ ਚਾਹੇ ਥੀਨ ਡੈਮ ਆ, ਚਾਹੇ ਪੌਂਗ ਡੈਮ ਆ ਤੇ ਚਾਹੇ ਜਿਹੜਾ ਭਾਖੜਾ ਡੈਮ ਆ, ਇਹ ਬਿਲਕੁਲ ਉੱਪਰ ਟੌਪ ਤੱਕ ਭਰਨ ਦੇ ਕਿਨਾਰੇ ਆ ਗਏ ਤੇ ਇਹਨਾਂ ਨੂੰ ਚਲਾ ਰਹੇ ਅਧਿਕਾਰੀ ਜਿਨ੍ਹਾਂ ਦੀ ਇਹੀ ਡਿਊਟੀ ਬਣਦੀ ਆ ਕਿ ਡੈਮ ਇੱਕਦਮ ਉੱਪਰ ਤੱਕ ਨਾ ਭਰ ਦੇ, ਉਸ ਤੋਂ ਪਹਿਲਾਂ ਪਾਣੀ ਰਿਲੀਜ਼ ਕੀਤਾ ਜਾਵੇ, ਤਾਂ ਉਹ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਹੋ ਰਹੀ ਹੈਗੀ। ਹਰੀਕੇ ਹੈੱਡ ਤੱਕ ਪੌਂਗ ਤੋਂ ਛੱਡਿਆ ਹੋਇਆ ਪਾਣੀ ਤੇ ਦੂਜੇ ਪਾਸੇ ਜਿਹੜਾ ਭਾਖੜਾ ਤੋਂ ਛੱਡਿਆ ਹੋਇਆ ਪਾਣੀ ਪਹਿਲਾਂ ਜਿਹੜਾ ਪਹੁੰਚ ਰਿਹਾ ਸੀ ਉਹ ਲੱਖ ਕਿਊਸਕ ਤੋਂ ਮਾੜਾ ਜਿਹਾ ਕਦੇ ਥੱਲੇ ਹੁੰਦਾ ਸੀ, ਕਦੇ ਲੱਖ ਕਿਊਸਕ ਤੋਂ ਉੱਪਰ ਹੁੰਦਾ ਸੀਗਾ, ਕਿਉਂਕਿ ਇੱਕ ਬਿਆਸ ਦੇ ਵਿੱਚ ਦੀ ਪਾਣੀ ਆਉਂਦਾ, ਇੱਕ ਸਤਲੁਜ ਦੇ ਵਿੱਚ ਦੀ ਪਾਣੀ ਆਉਂਦਾ, ਫਿਰ ਇਹਦੇ ਵਿੱਚ ਸ਼ਹਿਰਾਂ ਦਾ ਪਾਣੀ ਰਲਦਾ, ਫਿਰ ਰਾਹ ਦੇ ਵਿੱਚ ਨਦੀਆਂ ਚੋਂ ਜਿਹੜੇ ਕੁਝ ਹੋਰ ਰਲਦੇ ਆ, ਉਹਨਾਂ ਨਾਲ ਪਾਣੀ ਦੀ ਮਿਕਦਾਰ ਥੋੜੀ ਜਿਹੀ ਵੱਧ ਜਾਂਦੀ ਆ। ਤੇ ਹਰੀਕੇ ਹੈੱਡ ਤੋਂ ਜਿਹੜੀਆਂ ਨਹਿਰਾਂ ਨਿਕਲਦੀਆਂ ਨੇ, ਉਹਨਾਂ ਦੇ ਵਿੱਚ ਪਾਣੀ ਛੱਡਣ ਤੋਂ ਬਾਅਦ ਜਿਹੜਾ ਪਾਣੀ ਅੱਗੇ ਸਤਲੁਜ ਦੇ ਵਿੱਚ ਜਾਂਦਾ ਸੀ ਉਹ ਕਦੇ ਅੱਸੀ ਹਜ਼ਾਰ ਕਿਊਸਕ, ਕਦੇ ਸੱਤਰ ਹਜ਼ਾਰ ਕਿਊਸਕ ਇਸ ਤਰ੍ਹਾਂ ਨਾਲ ਜਾਂਦਾ ਸੀਗਾ। ਹੁਣ ਉਹਦੇ ਵਿੱਚ ਹੋਰ ਵਾਧਾ ਹੋਊਗਾ ਜਦੋਂ ਜਿਵੇਂ ਜਿਵੇਂ ਪਿੱਛੋਂ ਪਾਣੀ ਵੱਧ ਛੱਡਿਆ ਜਾਊਗਾ। ਸੋ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਮੋਗਾ ਤੇ ਜ਼ਿਲ੍ਹਾ ਫਾਜ਼ਿਲਕਾ, ਫਾਜ਼ਿਲਕਾ ਜ਼ਿਲ੍ਹੇ ਦੇ ਉਚੇਚੇ ਤੌਰ ਤੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਕਿਤੇ ਵੀ ਸਤਲੁਜ ਦਾ ਪਾਣੀ ਖਿੰਡ ਰਿਹਾ, ਉਹਦਾ ਹੁਣ ਥੋੜਾ ਜਿਹਾ ਹੋਰ ਖਿੰਡਣ ਦੇ ਅਸਾਰ ਬਣਦੇ ਜਾਪ ਰਹੇ ਨੇ ਆਉਣ ਵਾਲੇ ਦਿਨਾਂ ਦੇ ਦੌਰਾਨ। ਤਾਂ ਇਸ ਕਰਕੇ ਉਸ ਇਲਾਕੇ ਦੇ ਲੋਕ ਥੋੜਾ ਜਿਹਾ ਆਪਣੇ ਇਸ ਪੱਖ ਤੋਂ ਅਵੇਅਰ ਜ਼ਰੂਰ ਰਹਿਣ। ਇਸ ਤੋਂ ਇਲਾਵਾ ਘੱਗਰ ਦਰਿਆ ਬਾਰੇ ਵਾਰ-ਵਾਰ ਸਵਾਲ ਆ ਰਹੇ ਨੇ। ਘੱਗਰ ਬਿਲਕੁਲ ਚੱਲ ਰਿਹਾ ਤੇ ਅੱਜ ਘੱਗਰ ਕੈਚਮੈਂਟ ਏਰੀਆ ਦੇ ਵਿੱਚ ਮੀਂਹ ਜੰਮ ਕੇ ਵਰਿਆ। ਜੇਕਰ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਨਾਲ ਲੱਗਦੇ ਕਈ ਖੇਤਰਾਂ ਦੇ ਵਿੱਚ ਦੁਪਹਿਰੇ ਕੁਝ ਕੁ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਡਿੱਗਿਆ ਤਾਂ ਪਾਣੀ ਘੱਗਰ ਦੇ ਵਿੱਚ ਆਉਣਾਗਾ, ਪਰ ਫਿਰ ਵੀ ਅਲਰਟ ਕੋਈ ਨਹੀਂ ਹੈਗਾ ਘੱਗਰ ਦੇ ਬਾਰੇ। ਇਸ ਤੋਂ ਇਲਾਵਾ ਘੱਗਰ ਦੀਆਂ ਸਹਾਇਕ ਨਦੀਆਂ ਟਾਂਗਰੀ ਹੋਈ, ਮਾਰਕੰਡਾ ਹੋਈ, ਜਿਹੜੇ ਹਰਿਆਣੇ ਵਿੱਚ ਦੀ ਆਉਂਦੇ ਨੇ, ਉਹ ਵੀ ਪੂਰੇ ਭਰ ਕੇ ਚੱਲ ਰਹੇ ਨੇਗੇ। ਸੋ ਘੱਗਰ ਦੇ ਵਿੱਚ ਪਾਣੀ ਜ਼ਰੂਰ ਆਊਗਾ ਸਵੇਰ ਤੱਕ, ਥੋੜਾ ਜਿਹਾ ਜਿਹੜਾ ਗੁਲੇ ਚੀਕੇ ਤੱਕ ਉਹਦਾ ਜ਼ਿਆਦਾ ਆਉਣ ਦੇ ਅਸਾਰ ਹੋਣਗੇ, ਪਰ ਅਲਰਟ ਨਹੀਂ, ਕਿਉਂਕਿ ਮੀਂਹ ਘੰਟਾ ਦੋ ਘੰਟੇ ਪਿਆ, ਉਸ ਤੋਂ ਬਾਅਦ ਮੀਂਹ ਜਿਹੜਾ ਸਟਾਪ ਹੋ ਗਿਆ, ਪਿੱਛੋਂ ਪਾਣੀ ਆਉਣਾ ਰੁਕ ਗਿਆ, ਤੇ ਇਹਦਾ ਮਤਲਬ ਦੁਬਾਰੇ ਫੇਰ ਉਹ ਡਾਊਨ ਹੋਣਾ ਸ਼ੁਰੂ ਹੋ ਜਾਊਗਾ। ਪਰ ਜਿਹੜਾ ਅਗਲਾ ਸਿਸਟਮ ਲੱਗੂਗਾ ਤੇਈ ਤੋਂ ਅਠਾਈ ਦੇ ਦਰਮਿਆਨ, ਉਦੋਂ ਜਿਹੜਾ ਕਿੰਨਾ ਕੁ ਮੀਂਹ ਡਿੱਗਦਾ ਘੱਗਰ ਕੈਚਮੈਂਟ ਏਰੀਏ 'ਚ ਉਸ ਤੇ ਡਿਪੈਂਡ ਕਰੂਗਾ। ਹਾਲ ਫਿਲਹਾਲ ਪਾਣੀ ਜ਼ਰੂਰ ਭਰੂਗਾ ਘੱਗਰ ਦੇ ਵਿੱਚ, ਹੋ ਸਕਦਾ ਕਿਸੇ ਦੇ ਇੱਕ ਅੱਧੇ ਕਿੱਲੇ ਦੇ ਵਿੱਚ ਪਾਣੀ ਸੱਜੇ ਖੱਬੇ ਖਿੰਡ ਜਾਵੇ, ਜਿਵੇਂ ਮਾਰਕੰਡਾ ਜਾਂ ਟਾਂਗਰੀ ਦਾ ਹਰਿਆਣੇ ਦੇ ਸੈਂਟਰਲ ਇਲਾਕਿਆਂ 'ਚ ਕਿਤੇ ਕਿਤੇ ਖਿੰਡਦਾ ਤੇ ਫਿਰ ਜਾ ਕੇ ਵਿੱਚ ਦੁਬਾਰੇ ਉਹਦੇ ਪੈ ਜਾਂਦਾ, ਇਦਾਂ ਦੀ ਕਹਾਣੀ ਰਹਿ ਸਕਦੀ ਆ। ਪਰ ਜਿਹੜਾ ਅਲਰਟ ਉਹਦੇ ਬਾਰੇ ਕੋਈ ਨਹੀਂ ਹੈਗਾ, ਕਿਉਂਕਿ ਘੱਗਰ ਦੀਆਂ ਸਹਾਇਕ ਨਦੀਆਂ ਜਿਹੜੀਆਂ ਪੰਜਾਬ ਦੀਆਂ ਨੇ, ਜਿਵੇਂ ਪਟਿਆਲੇ ਵਾਲੀ ਨਦੀ ਹੋਈ ਜਾਂ ਸਰਹੰਦ ਚੋ ਹੋਏ, ਉਹਨਾਂ ਵਿੱਚ ਕੋਈ ਖਾਸ ਪਾਣੀ ਨਹੀਂ ਹੈਗਾ। ਜਿੱਥੋਂ ਤੱਕ ਮੀਂਹ ਦਾ ਜ਼ਿਕਰ ਆ, ਮੀਂਹ ਅੱਜ ਪੁਆਧ ਖੇਤਰ ਦੇ ਵਿੱਚ ਕਈ ਜਗ੍ਹਾ ਸੋਹਣਾ ਵਰਿਆ, ਰੋਪੜ ਜ਼ਿਲ੍ਹੇ ਦੇ ਵਿੱਚ, ਮੋਹਾਲੀ ਜ਼ਿਲ੍ਹੇ ਦੇ ਵਿੱਚ, ਕੁਝ ਇਲਾਕੇ ਪਟਿਆਲੇ ਦੇ, ਚੰਡੀਗੜ੍ਹ ਦੇ ਤੇ ਉੱਤਰੀ ਹਰਿਆਣੇ ਦੇ ਵਿੱਚ ਕਈ ਥਾਵਾਂ ਤੇ ਮੀਂਹ ਦੀ ਵਧੀਆ ਝੱਟ ਅੱਜ ਲੱਗੀ ਆ, ਕਿਉਂਕਿ ਇੱਕ ਪਾਸੇ ਮੌਨਸੂਨ ਦੀਆਂ ਹਵਾਵਾਂ, ਦੂਜੇ ਪਾਸੇ ਵੈਸਟਰਨ ਡਿਸਟਰਬੈਂਸ ਦੀ ਜਿਹੜੀ ਟੱਕਰ ਆ, ਇਹ ਟੱਕਰ ਅਗਲੇ ਚੌਵੀ ਘੰਟੇ ਹੋਰ ਬਰਕਰਾਰ ਰਹਿਣੀ ਆ। ਸੋ ਅਗਲੇ ਚੌਵੀ ਘੰਟੇ ਦੇ ਵਿੱਚ ਉਹ ਕੱਲ੍ਹ ਨੂੰ ਸਵੇਰੇ ਵੀ ਹੋ ਸਕਦਾ, ਕੱਲ੍ਹ ਨੂੰ ਦੁਪਹਿਰੇ ਵੀ ਹੋ ਸਕਦਾ। ਜਿੱਥੇ ਪਹਾੜਾਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਨੇ, ਉੱਥੇ ਪੰਜਾਬ ਦੇ ਵੀ ਤੀਹ ਪਰਸੈਂਟ ਖੇਤਰਾਂ 'ਚ ਹੋਰ ਮੀਂਹ ਪੈਣ ਦੇ ਅਸਾਰ ਨੇ। ਇਹ ਕੁਦਰਤ ਜਾਣੀ ਜਾਣਾ ਕਿ ਮਾਝੇ 'ਚ ਹੋਊ, ਦੁਆਬੇ 'ਚ ਹੋਊ, ਪੁਆਧ 'ਚ ਹੋਊ ਜਾਂ ਸੈਂਟਰਲ ਪੰਜਾਬ ਹੋਊ ਜਾਂ ਫਿਰ ਉਹ ਹਰਿਆਣੇ 'ਚ ਹੋਊਗਾ, ਇਹ ਕੁਦਰਤ ਦੇ ਹੱਥ ਵੱਸ ਆ। ਪਰ ਮੀਂਹ ਅਗਲੇ ਚੌਵੀ ਘੰਟੇ ਦੇ ਵਿੱਚ ਪਊਗਾ। ਪੰਜਾਬ ਹਰਿਆਣੇ ਦੇ ਟੋਟਲ ਜੇ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕੋਈ ਪੰਜ ਸੱਤ ਜ਼ਿਲ੍ਹਿਆਂ ਦੇ ਵਿੱਚ, ਉਹ ਪੰਜਾਬ ਦੇ ਵੀ ਹੋ ਸਕਦੇ ਨੇ ਜਾਂ ਉੱਤਰੀ ਹਰਿਆਣੇ ਦੇ ਹੋ ਸਕਦੇ ਨੇ ਜਾਂ ਫਿਰ ਹਿਮਾਚਲ ਦੇ ਵਿੱਚ ਹੀ ਹੋ ਸਕਦਾ ਕਿਤੇ ਜਿੱਥੇ ਮੀਂਹ ਡਿੱਗ ਜਾਵੇ।
ਉਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਹੋਊਗਾ ਉਹ ਬਾਈ ਤੇਈ ਅਗਸਤ ਤੋਂ ਲੈ ਕੇ ਸਤਾਈ ਅਠਾਈ ਅਗਸਤ ਦੇ ਦਰਮਿਆਨ ਲੱਗੂਗਾ ਤੇ ਉਹ ਇੱਕ ਤਕੜਾ ਸਿਸਟਮ ਜਾਪ ਰਿਹਾ, ਜਿਹਦੇ ਨਾਲ ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ ਇਹਨਾਂ ਖੇਤਰਾਂ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਪੈਣ ਦੇ ਆਸਾਰ ਨੇ ਤੇ ਬੱਦਲ ਫਟਣ ਦੇ ਆਸਾਰ ਵੀ ਇਹਨਾਂ ਖੇਤਰਾਂ ਦੇ ਵਿੱਚ ਨੇ ਤੇ ਇੱਕ ਤੋਂ ਵੱਧ ਦਿਨ ਮੀਂਹ ਪੈਣ ਦੇ ਆਸਾਰ ਨੇ। ਹੋ ਸਕਦਾ ਕਿਸੇ ਇੱਕ ਦਿਨ ਮਾਹੌਲ ਝੜੀ ਵਾਲਾ ਪੰਜਾਬ ਦੇ ਵਿੱਚ ਵੀ ਉਹਨਾਂ ਦਿਨਾਂ ਦੇ ਦੌਰਾਨ ਰਹਿ ਜਾਵੇ। ਪਹਾੜਾਂ ਤੋਂ ਇਲਾਵਾ ਪੰਜਾਬ, ਹਰਿਆਣਾ ਇਹਨਾਂ ਦੇ ਲਗਭਗ ਜਿਹੜਾ ਸੱਤਰ ਪਰਸੈਂਟ ਖੇਤਰਾਂ 'ਚ ਉਦੋਂ ਮੀਂਹ ਪੈਣ ਦੇ ਆਸਾਰ ਨੇ, ਹੋ ਸਕਦਾ ਨੱਬੇ ਪਰਸੈਂਟ ਖੇਤਰਾਂ 'ਚ ਮੀਂਹ ਪੈ ਜਾਵੇ, ਯਾਨੀ ਬਹੁਤੇ ਜ਼ਿਲ੍ਹਿਆਂ ਤੱਕ ਮੀਂਹ ਪੈਣ ਦੇ ਆਸਾਰ ਨੇ। ਇਸ ਤਰ੍ਹਾਂ ਯੂਪੀ ਦੇ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਬਾਈ ਤੇਈ ਅਗਸਤ ਤੋਂ ਲੈ ਕੇ ਸਤਾਈ ਅਠਾਈ ਅਗਸਤ ਦੇ ਦਰਮਿਆਨ ਮੀਂਹ ਪੈਣ ਦੇ ਆਸਾਰ ਪੂਰੇ ਪੂਰੇ ਬਣੇ ਹੋਏ ਨੇ। ਚੰਡੀਗੜ੍ਹ ਤੇ ਦਿੱਲੀ ਦੇ ਲਈ ਵੀ ਇਹੀ ਅਪਡੇਟ। ਮੀਂਹ ਪਹਾੜਾਂ ਦੇ ਵਿੱਚ ਉਸ ਤੋਂ ਬਾਅਦ ਵੀ ਨਹੀਂ ਰੁਕਣਗੇ, ਪਰ ਹਾਲ ਫਿਲਹਾਲ ਕੋਈ ਵੱਡਾ ਤਕੜਾ ਸਿਸਟਮ ਜਿਹੜਾ ਆਉਂਦਾ ਜਾਪ ਨਹੀਂ ਰਿਹਾ। ਸੋ ਹੁਣ ਤੱਕ ਦਾ ਅਪਡੇਟ ਇਹੋ ਹੈ ਜੀ ਕਿ ਡੈਮ ਉੱਪਰ ਜਿਹੜਾ ਭਰਨ ਜਾ ਰਹੇ ਨੇ, ਇਸ ਕਰਕੇ ਉਹਨਾਂ ਦੇ ਵਿੱਚੋਂ ਪਾਣੀ ਪੌਂਗ ਦੇ ਵਿੱਚੋਂ ਜਿਹੜਾ ਰਿਲੀਜ਼ ਆਲਰੇਡੀ ਹੋ ਰਿਹਾ ਸੀ ਸੱਠ ਹਜ਼ਾਰ ਕਿਊਸਕ ਦੇ ਕਰੀਬ, ਉਹਨੂੰ ਵਧਾ ਕੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਉਹ ਪਚੱਤਰ ਹਜ਼ਾਰ ਕਿਊਸਕ ਕੀਤਾ ਜਾਊਗਾ। ਤੇ ਭਾਖੜਾ ਡੈਮ ਦੇ ਥੋੜੇ ਜਿਹੇ ਫਲੱਡ ਗੇਟ ਖੋਲੇ ਗਏ ਨੇ ਤੇ ਉਹ ਥੋੜਾ ਜਿਹਾ ਪਾਣੀ ਸਤਲੁਜ ਦੇ ਵਿੱਚ ਐਜਟ ਚੱਲਦਾ ਰਹੂ। ਹਰੀਕੇ ਹੈੱਡ ਤੇ ਆ ਕੇ ਬਿਆਸ ਦੇ ਨਾਲ ਮਿਲ ਕੇ ਉਹ ਅੱਗੇ ਜਿਹੜਾ ਸਤਲੁਜ ਦੇ ਵਿੱਚ ਦੀ ਫਾਜ਼ਿਲਕਾ ਤੇ ਉਸ ਤੋਂ ਬਾਅਦ ਲਹਿੰਦੇ ਵੱਲ ਕੂਚ ਕਰਦਾ ਰਹੂਗਾ। ਸੋ ਇੰਨਾ ਕੁ ਅਪਡੇਟ ਅੱਜ ਲਈ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਪਰ ਬਿਆਸ ਤੇ ਸਤਲੁਜ ਦੇ ਕਿਨਾਰੇ ਰਹਿਣ ਵਾਲੇ ਲੋਕਾਂ ਨੂੰ ਫਿਲਹਾਲ ਅਗਲੇ ਜਿਹੜੇ ਵੀਹ ਕੁ ਦਿਨ ਬਹੁਤ ਜ਼ਿਆਦਾ ਅਲਰਟ ਤੇ ਰਹਿਣ ਦੀ ਲੋੜ ਆ, ਕਿਉਂਕਿ ਕੁਦਰਤ ਕਦੋਂ ਕੀ ਕਿੱਧਰ ਨੂੰ ਕਰਦੇ ਇਹ ਕੁਦਰਤ ਦੇ ਹੱਥ ਆ। ਕਿੰਨਾ ਕੁ ਪਹਾੜਾਂ ਦੇ ਵਿੱਚ ਮੀਂਹ ਡਿੱਗੂਗਾ ਆਉਣ ਵਾਲੇ ਦਿਨਾਂ ਦੇ ਦੌਰਾਨ, ਉਸ ਚੀਜ਼ ਤੇ ਬਹੁਤ ਕੁਝ ਜਿਹੜਾ ਡਿਪੈਂਡ ਕਰੂਗਾ। ਇਸੇ ਕਰਕੇ ਡੈਮਾਂ ਦੇ ਵਿੱਚੋਂ ਪਾਣੀ ਵੀ ਰਿਲੀਜ਼ ਕੀਤਾ ਜਾ ਰਿਹਾ ਕਿ ਤਾਂ ਕਿ ਜੇਕਰ ਦੁਬਾਰੇ ਜ਼ਿਆਦਾ ਮੀਂਹ ਪੈ ਜਾਂਦਾ ਉਹਨੂੰ ਥੋੜਾ ਜਿਹਾ ਹੋਲਡ ਕਰ ਲਿਆ ਜਾਵੇ, ਫਿਰ ਹੌਲੀ ਉਹਨੂੰ ਰਿਲੀਜ਼ ਕੀਤਾ ਜਾਵੇ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।